ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਪਹਿਲਾਂ ਤਾਂ ਤਰੀਕਾਂ ਨੋਟ ਕਰ ਲਓ। 2 ਤੋਂ 3 ਸਤੰਬਰ ਨੂੰ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਤੇ ਚੌਥਾ ਮੇਲਾ ਆਪਣੇ ਸ਼ਹਿਰ ਰਾਜਪੁਰਾ, ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਜਿਹੜਾ ਹੋਣ ਜਾ ਰਿਹਾ ਜੀ। ਤੇ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਜੀ ਤੇ ਜਰੂਰ ਪਹੁੰਚੋ ਜੀ, ਕਿਉਂਕਿ ਇੱਥੇ 200 ਤੋਂ ਵੱਧ ਤਕਰੀਬਨ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਕੰਪਨੀਆਂ ਨੇ, ਜਿਵੇਂ ਮਤਲਬ ਆਪਣੀ ਮਸ਼ੀਨਰੀ ਲੈਵਲ ਦਾ ਹੋ ਗਿਆ, ਤੇ ਉਹ ਕੰਪਨੀਆਂ ਉੱਥੇ ਪਹੁੰਚ ਰਹੀਆਂ ਨੇ। ਤੇ ਸਾਰੇ ਵੀ ਆਪਣੇ ਜਿੰਨੇ ਵੀ ਕਿਸਾਨ ਵੀਰ ਆ, ਸੋ ਜਰੂਰ ਪਹੁੰਚਿਓ ਜੀ। ਤੇ ਅੱਜ ਆਪਾਂ ਪਹੁੰਚੇ ਜੀ ਮੰਡੀ ਗੋਬਿੰਦਗੜ੍ਹ। ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਤਕਰੀਬਨ ਚਾਬੀਆਂ ਸਮਾਨ ਹੈ ਜਿਹੜਾ ਚਾਬੀਆਂ ਚੂਬੀਆਂ ਦਾ, ਜਿਵੇਂ ਕਿਸੇ ਨਵੇਂ ਵੀਰ ਨੇ ਹੈ ਨਾ ਕੋਈ ਕੰਮ ਤੋਰਨਾ ਹੈ, ਹਥੌੜੇ, ਛੈਣੀਆਂ, ਚਾਬੀਆਂ, ਉਹ ਗੱਡੀਆਂ ਵਾਲੀਆਂ ਜਿਹੜੀਆਂ ਵਿੰਗ ਧੜਿੰਗੀਆਂ ਜਿਹੀਆਂ ਹੁੰਦੀਆਂ, ਉਹ ਵਾਲੀਆਂ ਚਾਬੀਆਂ, ਸੋ ਬਹੁਤ ਤਰ੍ਹਾਂ ਦਾ ਸਮਾਨ ਹੈ। ਤੁਹਾਨੂੰ ਆਪਾਂ ਸਾਰਾ ਸਮਾਨ ਦਿਖਾਉਂਦੇ ਹਾਂ ਤੇ ਪੂਰਾ ਬਲੌਗ ਹੈ ਜਿਹੜਾ ਉਹ ਤੁਸੀਂ ਜ਼ਰੂਰ ਦੇਖਿਓ ਜੀ। ਤੇ ਬਾਕੀ ਮੈਂ ਚਾਚਾ ਜੀ ਅੱਜ ਆਏ ਵੇ ਹਾਂ ਤੇ ਮਿਲੋ ਇੱਧਰ ਚਾਚਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਵੇਂ ਆ ਸਮਾਨ?
ਸਮਾਨ ਠੀਕ ਆ, ਵਧੀਆ।
ਠੀਕ ਹੈ, ਚਲ ਆ ਜਾ ਦਿਖਾਈਏ ਫਿਰ। ਤੇ ਮੌਸਮ ਖਰਾਬ ਹੈ ਬਹੁਤ ਹੋਇਆ ਵਾ। ਤਕਰੀਬਨ ਲੋਕੇਸ਼ਨ ਦੀ ਆਪਾਂ ਗੱਲ ਕਰੀਏ, ਤੁਹਾਡੇ ਨਾਲ ਪਹਿਲਾਂ ਲੋਕੇਸ਼ਨ ਸਾਂਝੀ ਕਰ ਦਈਏ। ਲੋਕੇਸ਼ਨ ਹੈ ਜੀ, ਜਦੋਂ ਆਪਾਂ ਮੰਡੀ ਗੋਬਿੰਦਗੜ੍ਹ ਤੋਂ ਅਮਲੋਹ ਵਾਲਾ ਰੋਡ ਜਾਂਦੇ ਆ ਤਾਂ ਜਿਹੜਾ ਇੱਕ ਕੰਡਾ ਆਉਂਦਾ ਜੀ, ਪ੍ਰਿੰਸ ਕੰਡਾ ਸ਼ਾਇਦ, I think, ਉਹ ਕੰਡੇ ਤੋਂ ਅੱਗੇ ਜਾ ਕੇ ਤੁਸੀਂ ਕਿਸੇ ਨੂੰ ਵੀ ਪੁੱਛ ਲਿਓ ਉੱਥੇ ਵੀ, ਕਿਹਾ ਵੀ ਜਿਹੜੀ ਫੈਕਟਰੀ ਦਾ ਸਮਾਨ ਹੈ ਜਿੱਥੇ ਬਹੁਤ ਜ਼ਿਆਦਾ ਚਾਬੀਆਂ ਪਾਨੇ ਆ, ਹੈ ਨਾ, ਅਸੀਂ ਉੱਥੇ ਜਾਣਾ ਤੇ ਤੁਹਾਨੂੰ ਹਰ ਇੱਕ ਬੰਦੇ ਨੇ ਇੱਧਰ ਇਹਦੀ ਲੋਕੇਸ਼ਨ ਮਤਲਬ ਤੁਹਾਨੂੰ ਦੱਸ ਦੇਣੀ ਹੈ। ਤੇ ਆਜੋ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸਮਾਨ ਇੱਥੇ ਦਾ। ਦੇਖੋ ਫਰੰਟ ਤੋਂ ਐਂਟਰੀ ਹੁੰਦੀ ਸਾਰੇ, ਦੇਖੋ ਹਥੌੜੇ ਥੋੜੇ ਕਿੰਨੇ ਤਰ੍ਹਾਂ ਦੇ। ਅਸੀਂ ਪਹਿਲਾਂ ਵੀ ਕਈ ਵਾਰ ਇੱਥੋਂ ਸਮਾਨ ਲੈ ਕੇ ਜਾ ਚੁੱਕੇ ਹਾਂ। ਹਥੌੜੇ, ਛੈਣੀਆਂ ਬੜੀ ਹੈ ਨਾ, ਕੁੰਡੀਆਂ ਕੰਡੀਆਂ ਦਾ ਕੋਈ ਹਿਸਾਬ ਨਹੀਂ, ਜਿਹੜੇ ਵੀਰ ਦੇ ਕਿਸੇ ਦੇ ਕੰਮ ਆਉਣੀ ਵਾਲੀ, ਅੱਜ ਆਪਾਂ ਉਹ ਚੀਜ਼ਾਂ ਦਿਖਾ ਰਹੇ ਹਾਂ ਇੱਥੇ। ਇਹ ਸਾਰਾ ਥੋਕ ਦੇ ਮਾਲ 'ਚ ਹੈ ਜੀ। ਤਕਰੀਬਨ ਥੋੜੇ ਥੋੜੇ ਦਾ ਰੇਟ ਹੈ ਜਿਹੜਾ ਅੰਕਲ 200 ਰੁਪਏ ਕਹਿ ਰਹੇ ਆ ਵੀ 200 ਰੁਪਏ ਕਿਲੋ ਦੇ ਹਿਸਾਬ ਨਾਲ। ਤੇ ਆ ਬਰਮੇ ਬੁਰਮਿਆਂ ਦਾ ਰੇਟ ਸੇਮ ਹੀ ਹੈ ਜੀ? 200 ਰੁਪਏ ਕਿਲੋ, ਠੀਕ ਹੈ। ਵੱਧ ਘੱਟ ਵਾਲੀ ਵੀ ਚੀਜ਼ ਹੈਗੀ ਕੋਈ, ਟੋਟਲੀ ਇੱਕੇ ਰੇਟ ਕਰਤਾ? ਚੈਨ ਕੁੱਪੀਆਂ, ਜਿਵੇਂ ਚੈਨ ਕੁੱਪੀਆਂ ਪਈਆਂ ਨੇ ਜੀ। ਅੱਛਾ, ਉਹਨਾਂ ਦਾ ਅਲੱਗ ਹੈ, ਠੀਕ। ਉਹ ਅਲੱਗ ਚੀਜ਼ ਹੈ। ਇਹ ਤਾਂ ਕੰਡਾ ਜੀ, ਕੰਡਾ। ਹਾਂਜੀ। ਅੱਛਾ, ਇਹ ਰੋਕ ਲੂਗੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਮਾਸਕ ਵਿਕ ਗਏ ਕਿ ਮਾਸਕ ਪਏ ਆ ਜਿਹੜੇ? ਦਿੱਲੀ 'ਚ ਬਹੁਤ ਕੰਮ ਦਿੱਤਾ ਇਹਨਾਂ ਨੇ। ਤੇ ਮਾਸਕ ਵੀ ਤੁਹਾਨੂੰ ਦਿਖਾਉਂਦੇ ਆ ਦੂਜੇ ਜਿਹੜੇ ਆਪਣੇ ਜਦੋਂ ਧੂੰਆਂ ਜਿਹੜਾ ਛੱਡਦੇ ਨਹੀਂ ਤੇ ਅੱਥਰੂ ਗੈਸ ਦੇ ਗੋਲੇ ਜਿਵੇਂ ਛੱਡਦੇ ਆ, ਤਾਂ ਉਹਨਾਂ ਦੀ ਸੇਫਟੀ ਲਈ ਮਾਸਕ ਬਹੁਤ ਪਏ ਆ। ਦੇਖੋ ਹਥੌੜੀਆਂ ਬਹੁਤ ਛੋਟੀਆਂ ਸਾਰੀਆਂ, ਮਤਲਬ 200 ਰੁਪਏ ਕਿਲੋ ਦੇ ਹਿਸਾਬ ਨਾਲ ਹੈ। ਤੇ ਅੱਗੇ ਦੇਖੋ ਆਹ ਪੰਪ ਪਿਆ, ਪੰਪ ਤੁਹਾਨੂੰ ਤੁਲਮਾ ਮਿਲਣਾ ਹੈ। ਬਰਮੇ, ਆਹ ਦੇਖੋ ਬਰਮੇ ਕਿੰਨੇ ਤਰ੍ਹਾਂ ਦੇ ਪਏ ਆ। ਹਥੌੜੇ ਆ ਬਿਜਲੀ ਵਾਲੇ ਵੀਰਾਂ ਵਾਸਤੇ ਦੇਖੋ ਕਿੰਨੇ ਤਰ੍ਹਾਂ ਦੀ ਤਾਰ ਕਟਰ ਪਏ ਨੇ, ਹੈ ਨਾ। ਹਥੌੜੇ, ਘਣ, ਆਰਡਰ ਵਾਲੇ ਵੀ ਪਏ ਆ ਬਾਈ, ਜਿਹੜੇ ਰਬੜ ਵਾਲੇ ਹੁੰਦੇ ਆ, ਹੈ ਨਾ। ਤੇ ਸਮਾਨ ਦੀ ਕੈਟਾਗਰੀ ਬਹੁਤ ਹੈ, ਅਪੀਲ ਕਰਦੇ ਹਾਂ ਤੁਸੀਂ ਆਇਓ ਇੱਥੇ। ਆ ਦੇਖੋ ਨਵੀਆਂ, ਜਮਾਂ ਹੀ ਨਵੀਆਂ ਆਹ ਆ ਰਹੀਆਂ ਆ ਦੂਜੀਆਂ ਪਲੇਟਾਂ ਜੀਆਂ ਜਿਹੜੀਆਂ ਆਪਣੇ ਆਮ ਮਿਸਤਰੀਆਂ ਦੇ ਰੰਗ ਰੂੰਗ ਉਤਾਰਨੇ ਵਾਲੇ ਵਰਗੇ ਹਨਾ, ਉਹਨਾਂ ਵਰਗੇ ਉਹ ਚੀਜ਼ਾਂ ਜਮਾਂ ਬ੍ਰੈਂਡ ਨਿਊ ਪਈਆਂ ਨੇ, ਬੰਦ ਪਈਆਂ ਨੇ। ਇਹ ਸਾਰੀਆਂ ਤੁਲਮੇ ਦੇ ਹਿਸਾਬ ਨਾਲ ਹੈ। ਆ ਦੇਖੋ, ਆਹ ਜਮਾਂ ਨਵੀਆਂ ਵੀ ਤੁਲਮੇ ਚ ਆਉਣੀ ਹੈ, 200 ਰੁਪਏ ਕਿਲੋ ਦੇ ਹਿਸਾਬ ਨਾਲ। ਦੇਖੋ ਸਮਾਨ ਚੈੱਕ ਕਰੀ ਚਲੋ, ਆਪਾਂ ਤੁਹਾਨੂੰ ਚਾਬੀਆਂ ਪਾਨੇ ਦਿਖਾਉਂਦੇ ਹਾਂ ਹੁਣ ਇਸ ਤੋਂ ਬਾਅਦ। ਇੱਧਰ ਤੁਹਾਨੂੰ ਦਿਖਾਉਂਦੇ ਹਾਂ ਚਾਬੀਆਂ, ਟੂਲ ਪਲਾਸ ਬਹੁਤ ਪਏ ਆ ਜੀ। ਆ ਕਟਰਾਂ ਆ ਗਈਆਂ, ਆ ਛੋਟੀਆਂ ਗੋਟੀਆਂ। ਸਮਾਨ ਦੀ ਨਿਗਾਹ ਮਾਰੀ ਜਾਇਓ, ਆਪਾਂ ਜਿਹੜੀ ਮੇਨ ਮੇਨ ਮੋਟਾ ਮੋਟਾ ਜਿਹਾ ਕਵਰ ਕਰ ਲੈਣਾ ਆਪਾਂ ਨੇ। ਇਹ ਸਟਾਰਟਿੰਗ 'ਚ ਲੈ ਲਿਆ ਆਪਾਂ ਨੇ ਬਲੌਗ ਦੀ। ਤੇ ਚਾਬੀਆਂ ਦੇਖੋ, ਛੋਟੀਆਂ ਤੋਂ ਛੋਟੀਆਂ, ਵੱਡੀਆਂ ਤੋਂ ਵੱਡੀਆਂ, ਪਲਾਸ, ਤੁਲਮੇ। ਮੈਂ ਕਹਿੰਦਾ ਅਸੀਂ ਪਲਾਸ ਪਿਛਲੀ ਵਾਰ ਇੰਨੇ ਲੈ ਗਏ ਤੇ ਤੁਲਮੇ ਦੇ ਹਿਸਾਬ ਨਾਲ ਮਿਲ ਗਏ, ਇੱਕ ਇੱਕ ਮਸ਼ੀਨਰੀ 'ਚ ਦੋ ਦੋ ਪਲਾਸ ਪਏ ਤੇ, ਨਹੀਂ ਸਾਲੇ ਪਲਾਸ ਹੀ ਨਹੀਂ ਤੇ ਸਾਡੇ ਪੂਰੇ ਹੁੰਦੇ। ਚਾਬੀਆਂ ਦੇਖੋ ਕਿੱਡੀਆਂ ਕਿੱਡੀਆਂ, 65 ਨੰਬਰ ਦੀ ਚਾਬੀ, ਚਾਬੀਆਂ ਦੇ ਰਾਜਾ 65 ਨੰਬਰ। ਆ ਗੋਟੀਆਂ ਆ ਗਈਆਂ ਜੀ, ਤੇ ਉਹ ਮਾਸਕ ਪਏ ਨੇ ਦੂਜੇ ਆਲੇ। ਆ ਦਿੱਲੀ 'ਚ ਬਹੁਤ ਕੰਮ ਦਿੱਤਾ ਤਾ ਇਹਨਾਂ ਨੇ ਮਾਸਕਾਂ ਨੇ, ਇੱਥੇ ਬਹੁਤ ਮਾਸਕ ਪਏ ਆ ਜੀ। ਆ ਟੂਲ ਆ ਕੇ ਦੇਖੋ, ਬਾਕਸ ਤੇ ਬਾਕਸ ਪਏ ਨੇ ਜੀ ਡੀਵਾਲਟ ਦੇ, ਖਾਲੀ ਆ ਬਿਲਕੁਲ। ਇਹਨਾਂ 'ਚ ਆਪਾਂ ਆਪਣਾ ਸਮਾਨ ਆ ਜਿਹੜਾ ਉਹ ਪਾ ਸਕਦੇ ਹਾਂ। ਰੱਸੇ ਦੇਖੋ ਕਿੰਨੇ ਤਰ੍ਹਾਂ ਦੇ, ਆਹ ਟੋਚਨ ਹਿੱਚਾਂ ਨੇ ਇਹ ਸਾਰੀਆਂ ਜਿੰਨੀਆਂ ਵੀ ਪਈਆਂ ਨੇ। ਰਬੜ ਦੇ ਬਾਂਗ ਪਈਆਂ ਨੇ, ਉਹ ਦੇਖੋ ਪਈਆਂ ਨੇ ਉਹ ਕੁਹਾੜੀਆਂ, ਬੇਲਚੇ, ਬਹੁਤ ਕੁਝ ਪਿਆ ਜੀ। ਮਤਲਬ ਇੱਥੋਂ ਬੰਦਾ ਆਉਂਦੀ ਸਾਰ ਮੱਲੋ ਮੱਲੀ ਬਹੁਤ ਕੁਝ ਸਮਾਨ ਲੈ ਕੇ ਜਾਂਦਾ। ਚਾਬੀਆਂ ਤੋਂ ਜਰ ਵੀ ਪੈਣ ਲੱਗ ਗਿਆ। ਸਾਰਾ ਤੁਲਮਾ ਸਮਾਨ ਹੈ, ਤੁਲਮਾ ਜਿੰਨਾ। ਆ ਦੇਖੋ ਕਟਰ ਪਏ ਆ ਅੱਗੇ, ਤੇ ਆਹ ਅਲਾਈਨਮੈਂਟ ਜੀ ਜਿਹੜੀ ਕਰਦੇ ਹੁੰਦੇ ਆ ਉਹ, ਆਹ ਹੁੱਕਾਂ ਬਿਜਲੀ ਵਾਲਿਆਂ ਦੀਆਂ ਹਨਾ, ਖੰਭਿਆਂ ਵਾਸਤੇ। ਵੇਟ ਪਏ ਨੇ ਜੀ, ਇਹ ਵੀ ਤੁਲਮੇ ਆ। ਸੋ ਅਸੈਸਰੀ ਬਹੁਤ ਹੈ, ਪੇਚਕਸ ਤੇ ਬਹੁਤ ਸਮਾਨ ਪਿਆ ਜੀ ਇੱਥੇ, ਤਕਰੀਬਨ ਉਹ ਦੂਰ ਤੱਕ ਖਿੰਡਾਇਆ ਪਿਆ ਬਹੁਤ। ਚੈਨ ਕੁੱਪੀਆਂ ਤੁਹਾਨੂੰ ਅੱਗੇ ਆਪਾਂ ਨਿਗਾਹ ਮਿਲਾ ਦਿੰਦੇ ਹਾਂ। ਚੈਨ ਕੁੱਪੀਆਂ, ਇਹ ਤੁਲਮੀਆਂ ਚੈਨ ਕੁੱਪੀਆਂ ਮਿਲਦੀਆਂ ਜੀ। ਟੋਚਨ ਬਹੁਤ ਪਏ ਆ, ਟੋਚਨ ਤੁਸੀਂ ਜਿੱਦਾਂ ਦੇ ਮਰਜ਼ੀ। ਦੂਜੇ ਸੰਗਲੀ ਵਾਲੇ ਟੋਚਨ ਲੈਣੇ ਆਪਾਂ ਨੇ, ਜਿੱਦਾਂ ਆਹ ਸੰਗਲ ਹੁੰਦੇ ਨੇ, ਇਹਦਾ ਵਾਲੇ ਨਾਲ ਦੇ ਵੀ ਟੋਚਨ ਮਿਲਦੇ ਆ। ਅੱਛਾ ਜੀ, ਆਹ ਕੁੰਡੇ ਦੇਖੋ ਤੁਸੀਂ ਕਿੰਨੇ ਤਰ੍ਹਾਂ ਦੇ ਕੁੰਡੇ ਪਏ ਆ ਇੱਥੇ। ਟਰੈਕਟਰਾਂ ਨੂੰ ਲਾਉਣੇ ਹੁੰਦੇ ਆ ਵੀਰਾਂ ਨੇ, ਟਰੈਕਟਰਾਂ ਵਾਸਤੇ ਕੁੰਡੇ ਬਹੁਤ ਪਏ ਆ ਜੀ। ਦੇਖੋ ਤਕੜੇ ਤੋਂ ਤਕੜੇ ਬਹੁਤ ਪਿਆ, ਉਰੇ ਨਹੀਂ ਤਕਰੀਬਨ ਉਹ ਅੱਗੇ ਤੱਕ ਪਿਆ ਸਾਰਾ ਸਮਾਨ। ਇਹ ਤਾਂ ਖਜ਼ਾਨਾ ਹੀ ਆ ਮਿੱਤਰੋ, ਲੁੱਟ ਲਓ ਜਿੰਨਾ ਲੁੱਟਿਆ ਜਾਂਦਾ। ਆਹ ਬੇਲਚੇ ਦੇਖੋ, ਜਮਾਂ ਨਵਾਂ ਵੀ ਪਿਆ। ਸਾਰਾ ਤੁਲਮਾ ਸਮਾਨ ਹੈ ਇਹ, ਸਾਰਾ ਤੁਲਮਾ। ਲਓ ਫਿਰ ਤੁਹਾਡੀ ਟੋਚਨਾਂ ਵੱਲ ਨੂੰ ਮਲਾਈਏ ਨਿਗਾਹ। ਤੇ ਆਹ ਦੇਖੋ PTO ਸ਼ਾਫਟਾਂ ਵਾਲਾ ਕੰਮ ਥੱਲੇ, ਜਿਹੜਾ ਟਰਾਲੀਆਂ 'ਚ ਵਰਤਿਆ ਜਾਂਦਾ। ਅਸਲ 'ਚ ਆਹ ਚੀਜ਼ ਜੇ ਪੈ ਜਾਵੇ ਤਾਂ ਹੋਰ ਵੀ ਜੁੰਮਸ ਬਣ ਜਾਂਦੀ ਹੈ, ਜਿਹੜੀ ਆਹ PTO ਸ਼ਾਫਟਾਂ ਪਈਆਂ। ਦੇਖੋ ਵੀ ਟੋਚਨ ਇੱਧਰ ਮਿੱਤਰੋ, ਮੈਂ ਕਹਿੰਦਾ ਟੋਚਨ ਹੀ ਟੋਚਨ ਹੋਇਆ ਪਿਆ ਇੱਥੇ।
ਕੁੰਡੇ ਬਹੁਤ ਤਕੜੇ ਤਕੜੇ ਕੁੰਡੇ ਪਏ ਆ ਬਾਈ, ਬੜੇ ਜ਼ਬਰਦਸਤ। ਅੱਗੇ ਤੱਕ ਬਹੁਤ ਕੁਝ ਪਿਆ, ਤਾਰਾਂ, ਅੱਗੇ ਟੋਚਨ ਦੇਖੋ, ਉਹ ਦੇਖੋ ਕਿੱਡੇ ਕਿੱਡੇ ਢੇਰ ਟੋਚਨਾਂ ਦੇ ਲੱਗੇ ਪਏ ਆ। ਸੁਥਰਾ ਸਮਾਨ ਵੀ ਬਹੁਤ ਹੈ, ਜੇ ਛਾਂਟੀ ਕਰਕੇ ਲੈਂਦੇ ਆਪਾਂ ਵਿੱਚੋਂ ਨਵਾਂ ਸਮਾਨ ਵੀ ਬਹੁਤ ਹੈ ਕੁਛ। ਜ਼ਰੂਰ ਪਹੁੰਚ ਕੇ ਜਾਓ ਜੀ, ਜ਼ਰੂਰ। ਠੀਕ ਹੈ ਜੀ, ਅੱਗੇ ਕਰਦੇ ਹਾਂ ਬਲੌਗ ਕੰਟੀਨਿਊ ਆਪਾਂ। ਬੱਲਾ ਬੱਲਾ ਬੱਲਾ, ਬੜੇ ਤਕੜਾ ਸਮਾਨ ਚੱਕਿਆ ਤਾ ਜੀ ਅੱਜ। ਕੁਹਾੜੀ ਲੈ ਲਈ ਹੈ, ਕੁਹਾੜੀ। ਤੇ ਲਓ ਜੀ ਮਿੱਤਰੋ, 2000 ਦਾ ਸਮਾਨ ਮੈਂ ਕਹਿੰਦਾ ਵਾਹਵਾ ਹੋ ਗਿਆ ਹੈ। ਤੇ ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਘਰੇ ਤੇ ਰੱਖਦੇ ਹਾਂ ਸਮਾਨ ਨੂੰ ਅੰਦਰ। ਇਹ ਧਾਰ ਦੇਖ ਲੈ ਕਹੀ ਜੀ ਕੁਹਾੜੀ ਦੀ ਹੈ ਨਾ, ਓਰੀਜਨਲ ਹੈ, ਟੁੱਟਣੇ ਵਾਲਾ ਤਾਂ ਨਹੀਂ ਫੋਰਮੈਨ ਛੇਤੀ ਛੇਤੀ। ਇਹ ਲਚਕਦਾਰ ਚੀਜ਼ ਆ, ਪੂਰੀ ਲਚਕਦਾਰ ਹੈ ਨਾ। ਆਹ ਦਿਖਾ ਸੰਦ ਦੇਖ ਤੂੰ, 50 ਰੁਪਈਏ ਚ ਕੀ ਮਾੜੀ ਹੈ ਯਾਰ। ਆਹ ਦੇਖੋ ਆਰੀ ਦਿਖਾਈ, ਆਰੀ ਦਿਖਾਈ ਇੱਧਰ ਨੂੰ। ਆ ਲੈ, ਬਿਲਕੁਲ ਬ੍ਰਾਂਡ ਨਿਊ, ਮੈਂ ਕਹਿੰਦਾ ਅਨਟੱਚ ਪੀਸ 50-50 ਰੁਪਏ ਚ ਹਨਾ, ਕਮਾਲ ਹੀ ਹੋ ਗਈ।
ਦੇਖ ਲੈ ਚਲਾ ਕੇ।
ਰੈਂਚ ਦਿਖਾਈ, ਰੈਂਚ ਅੱਛੀ, ਰੈਂਚ 50 ਰੁਪਈਆਂ ਵਾਲਾ ਤੁਲਮੇ ਚ, ਬਿਲਕੁਲ ਨਵਾਂ ਰੈਂਚ। ਆ ਦੇਖੋ, ਮਤਲਬ ਜਿਵੇਂ ਟੋਟਲ ਜਾਂ ਪੂਰਾ ਕਰਨਾ ਆਪਾਂ ਨੇ ਵੀ ਹਾਂ ਕਿਸੇ ਟਰੈਕਟਰ ਤੇ ਜਾਂ ਹਨਾ, ਉਹਦਾ ਹੈ ਯਾਰ ਡਰੈਗ ਡਰੋ ਫੋਰਡ ਦਾ, ਦੇਖੋ ਕੰਪਨੀ ਦਾ ਹੈ, ਐ ਨਹੀਂ ਹੈ ਵੀ ਦੇਸੀ ਹੈ ਬਿਲਕੁਲ।
ਕਿੱਥੇ ਗਏ ਤੇ?
ਆ 50 ਰੁਪਈਆਂ ਚ ਨਵਾਂ ਰੈਂਚ ਯਾਰ, ਕਮਾਲ ਹੀ ਹੋ ਗਈ ਸਾਲੀ, ਦੇਖ ਲੈ। ਓਏ ਇਹ ਤਾਂ ਲੱਭੀ ਦੱਸਣਾ ਥੋੜੀ ਅਸੀਂ ਨੇ।
ਵੀਡੀਓ ਦੇਖੀ।
ਕਰੀਏ ਬਿਰਾਜਮਾਨ ਇਹਦੀ ਜਗ੍ਹਾ ਤੇ, ਜਿੱਥੇ ਜਿੱਥੇ ਇਹਨਾਂ ਦੀ ਜਗ੍ਹਾ ਹੈ। ਸੋ ਸੁੱਖ ਨਾਲ ਬਾਈ ਜ਼ਿਮੀਂਦਾਰਾਂ ਦੇ ਘਰ ਇੱਕ ਦੇਖਿਆ ਮੈਂ, ਜੱਟ ਦੇ ਘਰ ਕਦੇ ਲੋਹਾ ਪੂਰਾ ਨਹੀਂ ਹੁੰਦਾ, ਨਾ ਜਗ੍ਹਾ ਪੂਰੀ ਹੋਵੇ ਨਾ ਲੋਹਾ, ਹਨਾ।
ਹੋਰ ਯਾਰ, ਕੀ ਕਰੀਏ।
ਆ ਹੁਣ ਲੈ ਆਂਦੀ, ਚੱਕੂਗੇ ਕਿੱਥੇ ਨੂੰ? ਉਹ ਉੱਪਰ ਲੰਬੀ ਪਾ ਦੇ ਐਂ ਪਰਾਂ ਨੂੰ, ਐਂ ਲੰਬੀ ਪਾ ਦੇ ਇੱਧਰ ਨੂੰ।
ਇਹ ਜੇ ਮੰਗਦੇ ਆ ਦੇਣੇ।
ਤੇ ਬਾਕੀ ਕੱਲ੍ਹ ਨੂੰ ਜਾ ਰਹੇ ਹਾਂ ਜੀ ਅਸੀਂ ਅੰਮ੍ਰਿਤਸਰ ਮੱਥਾ ਟੇਕਣ ਵਾਸਤੇ। ਤੇ ਕੱਲ੍ਹ ਨੂੰ ਤਰੀਕ, ਅੱਜ ਕਿੰਨੀ ਤਰੀਕ ਸੀ?
25।
25, 26 ਤਰੀਕ ਨੂੰ ਅਸੀਂ ਤੁਰਨਾ ਦੁਪਹਿਰੇ ਜੇ ਤੋਂ। ਸਭ ਤੋਂ ਪਹਿਲਾਂ ਅਸੀਂ ਉੱਧਰ ਜਾਵਾਂਗੇ ਬਾਰਡਰ ਤੇ, ਵਾਹਗਾ ਬਾਰਡਰ ਹੈ ਨਾ, ਉੱਥੇ ਪਰੇਡ ਦੇਖਣੀ ਹੈ, ਕਿਉਂਕਿ ਜਾਂਦਿਆਂ ਨੂੰ ਸਾਨੂੰ ਕੁਵੇਲਾ ਹੋ ਜਾਣਾ। ਤੇ ਉਸ ਤੋਂ ਬਾਅਦ ਰੈਸਟ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਅਗਲੇ ਦਿਨ ਜਿਵੇਂ ਸਵੇਰ ਸਾਝਰੇ ਤਾਂ ਦਰਬਾਰ ਸਾਹਿਬ ਮੱਥਾ ਟੇਕਾਂਗੇ ਜੀ। ਗੁਰੂ ਘਰੇ ਹੋਰ ਵੀ ਮਤਲਬ ਜਿੰਨੇ ਵੀ ਲਾਗ ਗੁਰੂ ਘਰ ਨੇ ਸਭ, ਆਪਾਂ ਉੱਥੇ ਸਾਰੇ ਪਾਸੇ ਆਪਾਂ ਦਰਸ਼ਨ ਦੀਦਾਰੇ ਕਰਨੇ ਨੇ ਜੀ। ਤੇ ਬਾਕੀ ਅੱਜ ਇਹ ਸਮਾਨ ਲੈ ਕੇ ਆਏ ਜੀ ਰੂਟੀਨ ਦੇ ਵਿੱਚ। ਸਵੇਰੇ ਗਡਾਈ ਗਡੂਈ ਦਾ ਕੰਮ ਚੰਗਾ ਕਰਿਆ ਪਹਿਲਾਂ, 4-5 ਕਿੱਲੇ ਅਸੀਂ ਰੋਜ਼ ਗਡਾਈ ਦੇ ਕੱਢ ਦਿੰਦੇ ਹਾਂ ਤੇ ਤਕਰੀਬਨ ਗਡਾਈ ਦਾ ਕੰਮ ਵੀ ਸਾਡਾ ਨੇੜੇ ਲੱਗ ਗਿਆ। 12 ਤੋਂ 15 ਕੁ ਕਿੱਲਿਆਂ ਦਾ ਗੇੜਾ ਜਿਹੜਾ ਸਾਡਾ ਗਡਾਈ ਦਾ ਰਹਿ ਗਿਆ। ਖਿੱਚ ਲਿਆ ਕੰਮ, ਜਾਣੀ ਜਿਨ੍ਹਾਂ 'ਚ ਸਪਰੇਅ ਹੋਣੇ ਵਾਲੀ ਆ ਉਹਨਾਂ 'ਚ ਸਪਰੇਅ ਕਰਤੀ। ਸਪਰੇਅ ਦਾ ਰਿਜ਼ਲਟ ਬਹੁਤ ਸੋਹਣਾ ਆਇਆ ਜਿਹੜੀ ਨੋਮਨੀ ਗੋਲਡ ਆਪਾਂ ਕੀਤੀ ਹੈ। ਤੇ ਬਾਕੀ ਅੱਗੇ ਅੱਗੇ ਹੁਣ ਨਵੇਂ ਨਵੇਂ ਪ੍ਰੋਜੈਕਟਾਂ ਜਿਹੜੇ ਚੱਲਣੇ ਆ। ਤੇ ਕਿਸਾਨ ਮੇਲੇ ਤੇ ਜ਼ਰੂਰ ਪਹੁੰਚਣਾ ਜੀ। ਆਪਾਂ ਫਿਰ ਅਪੀਲ ਕਰਦੇ ਹਾਂ ਵੀ ਜਿਹੜਾ ਸਤੰਬਰ ਮਹੀਨੇ ਦੀ ਸਟਾਰਟਿੰਗ 'ਚ ਰਾਜਪੁਰੇ ਲੱਗਣਾ ਜੀ, ਸੋ ਜ਼ਰੂਰ ਪਹੁੰਚੋ ਜੀ ਹੁੰਮ ਹੁਮਾ ਕੇ ਸਾਰੇ। ਸੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਵੀਰਾਂ ਦਾ। ਸੋ ਮਿਲਦੇ ਹਾਂ ਜੀ ਹੁਣ ਅਗਲੇ ਬਲੌਗ ਦੇ ਵਿੱਚ। ਸੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।